ਮੈਂ ਊੜਾ ਆੜਾ ਸੁਣਾ ਰਹੀ ਹਾਂ ਤੁਹਾਨੂੰ, ਸਾਰਿਆਂ ਨੂੰ ਆਉਂਦਾ ਹੀ ਹੋਣਾ, ਪਰ ਜਿਹੜਾ ਮੈਂ ਸੁਣਾਉਂਗੀ ਉਹ ਵੀ ਸ਼ਾਇਦ ਕਿਸੇ ਕਿਸੇ ਨੂੰ ਆਉਂਦਾ ਹੋਵੇ। ਇੱਕ ਕੁੜੀ ਹੁੰਦੀ ਹੈਗੀ, ਉਹਨੂੰ ਊੜਾ ਆੜਾ ਨਹੀਂ ਆਉਂਦਾ ਹੁੰਦਾ। ਉਹਦਾ ਟੀਚਰ ਉਹਨੂੰ ਸਿਖਾਉਂਦਾ ਹੈ। ਉਹ ਕਹਿੰਦਾ ਕਿ ਊੜਾ ਉਰੇ ਹੈ, ਐੜਾ ਅੱਗੇ ਹੋ, ਈੜੀ ਇੱਥੇ ਬਹਿ, ਸੱਸਾ ਸੰਗ ਨਾ ਹਾਂ, ਹੱਸ ਕੇ ਵਿਖਾ। ਕੱਕਾ ਕੋਲ ਮੇਰੇ ਆ ਜਾ, ਖੱਖਾ ਖੜੀ ਏ ਤੂੰ ਕਾਹਤੋਂ, ਗੱਗਾ ਗੱਲ ਕੋਈ ਕਰ, ਘੱਗਾ ਘਰ ਮੇਰੇ ਚੱਲ, ਨਹੀਂ ਛੱਡ ਦੇ ਤੂੰ ਖਾਲੀ। ਚੱਚਾ ਚੱਲ ਮੇਰੇ ਨਾਲ, ਛੱਛਾ ਛੱਲੀਆਂ ਚਵਾਊਂ, ਜੱਜਾ ਜਾ ਕੇ ਵਿੱਚ ਮੇਲੇ, ਝੱਝਾ ਚੰਡੋਲ ਚੜਾਊਂ, ਨਹੀਂ ਛੱਡ ਦੇ ਤੂੰ ਖਾਲੀ। ਫਿਰ ਅੱਗੋਂ ਕੁੜੀ ਨੂੰ ਗੁੱਸਾ ਆ ਜਾਂਦਾ, ਉਹ ਅੱਗੋਂ ਬੋਲਦੀ ਹੈ ਕਿ ਟੈਂਗਾ ਟੱਪੂ ਟੱਪੂ ਨਾ ਕਰ, ਠੱਠਾ ਥਾਣੇਦਾਰ ਦੀ ਧੀ, ਡੱਡਾ ਡਾਂਗ ਜਦੋਂ ਪਈ, ਢੱਡਾ ਢੋਲ ਵਾਂਗੂ ਖੜਕੇਗਾ, ਨਾ ਛੱਡ ਦੇ ਤੂੰ ਖਾਲੀ। ਤੱਤਾ ਤੇਰੇ ਥੱਥਾ ਥੱਪੜ, ਦੱਦਾ ਦੋ ਜਦੋਂ ਪਏ, ਧੱਦਾ ਧੌਣ ਕੋਲੋਂ ਫੜ, ਨੰਨਾ ਨਾਨਕੇ ਵਿਖਾ ਦੂੰ। ਫਿਰ ਅੱਗੋਂ ਟੀਚਰ ਅੱਗੋਂ ਫੇਰ ਕਹਿੰਦਾ ਕਿ ਪੱਪਾ ਪਿਆਰ ਸਾਡੇ ਨਾਲ ਪਾ ਲੈ, ਫੱਫਾ ਫੁੱਲਾਂ ਵਾਂਗੂ ਰੱਖੂ, ਬੱਬਾ ਬਣ ਜਾ ਤੂੰ ਭੱਬਾ, ਮਾਮੀ ਮ- ਭਾਬੀ ਮੰਮਾ ਮੇਰੇ ਛੋਟੇ ਵੀਰ ਦੀ। Thank you.
Download ShareChat.
ਮੈਂ ਊੜਾ ਆੜਾ ਸੁਣਾ ਰਹੀ ਹਾਂ ਤੁਹਾਨੂੰ, ਸਾਰਿਆਂ ਨੂੰ ਆਉਂਦਾ ਹੀ ਹੋਣਾ, ਪਰ ਜਿਹੜਾ ਮੈਂ ਸੁਣਾਉਂਗੀ ਉਹ ਵੀ ਸ਼ਾਇਦ ਕਿਸੇ ਕਿਸੇ ਨੂੰ ਆਉਂਦਾ ਹੋਵੇ। ਇੱਕ ਕੁੜੀ ਹੁੰਦੀ ਹੈਗੀ, ਉਹਨੂੰ ਊੜਾ ਆੜਾ ਨਹੀਂ ਆਉਂਦਾ ਹੁੰਦਾ। ਉਹਦਾ ਟੀਚਰ ਉਹਨੂੰ ਸਿਖਾਉਂਦਾ ਹੈ। ਉਹ ਕਹਿੰਦਾ ਕਿ ਊੜਾ ਉਰੇ ਹੈ, ਐੜਾ ਅੱਗੇ ਹੋ, ਈੜੀ ਇੱਥੇ ਬਹਿ, ਸੱਸਾ ਸੰਗ ਨਾ ਹਾਂ, ਹੱਸ ਕੇ ਵਿਖਾ। ਕੱਕਾ ਕੋਲ ਮੇਰੇ ਆ ਜਾ, ਖੱਖਾ ਖੜੀ ਏ ਤੂੰ ਕਾਹਤੋਂ, ਗੱਗਾ ਗੱਲ ਕੋਈ ਕਰ, ਘੱਗਾ ਘਰ ਮੇਰੇ ਚੱਲ, ਨਹੀਂ ਛੱਡ ਦੇ ਤੂੰ ਖਾਲੀ। ਚੱਚਾ ਚੱਲ ਮੇਰੇ ਨਾਲ, ਛੱਛਾ ਛੱਲੀਆਂ ਚਵਾਊਂ, ਜੱਜਾ ਜਾ ਕੇ ਵਿੱਚ ਮੇਲੇ, ਝੱਝਾ ਚੰਡੋਲ ਚੜਾਊਂ, ਨਹੀਂ ਛੱਡ ਦੇ ਤੂੰ ਖਾਲੀ। ਫਿਰ ਅੱਗੋਂ ਕੁੜੀ ਨੂੰ ਗੁੱਸਾ ਆ ਜਾਂਦਾ, ਉਹ ਅੱਗੋਂ ਬੋਲਦੀ ਹੈ ਕਿ ਟੈਂਗਾ ਟੱਪੂ ਟੱਪੂ ਨਾ ਕਰ, ਠੱਠਾ ਥਾਣੇਦਾਰ ਦੀ ਧੀ, ਡੱਡਾ ਡਾਂਗ ਜਦੋਂ ਪਈ, ਢੱਡਾ ਢੋਲ ਵਾਂਗੂ ਖੜਕੇਗਾ, ਨਾ ਛੱਡ ਦੇ ਤੂੰ ਖਾਲੀ। ਤੱਤਾ ਤੇਰੇ ਥੱਥਾ ਥੱਪੜ, ਦੱਦਾ ਦੋ ਜਦੋਂ ਪਏ, ਧੱਦਾ ਧੌਣ ਕੋਲੋਂ ਫੜ, ਨੰਨਾ ਨਾਨਕੇ ਵਿਖਾ ਦੂੰ। ਫਿਰ ਅੱਗੋਂ ਟੀਚਰ ਅੱਗੋਂ ਫੇਰ ਕਹਿੰਦਾ ਕਿ ਪੱਪਾ ਪਿਆਰ ਸਾਡੇ ਨਾਲ ਪਾ ਲੈ, ਫੱਫਾ ਫੁੱਲਾਂ ਵਾਂਗੂ ਰੱਖੂ, ਬੱਬਾ ਬਣ ਜਾ ਤੂੰ ਭੱਬਾ, ਮਾਮੀ ਮ- ਭਾਬੀ ਮੰਮਾ ਮੇਰੇ ਛੋਟੇ ਵੀਰ ਦੀ। Thank you.